ਕਰਵਾਏ ਗਏ ਲੜਕੀ ਦੇ ਵਿੱਚ?
ਇਹ ਸਾਈਂ ਪੀਰ ਦੇ ਦਰਬਾਰ ਜੀ, ਪਿੰਡ ਬੁੱਗੇ, ਉਹਨਾਂ ਦੀ ਯਾਦ ਦੇ ਵਿੱਚ ਕਰਾਏ ਗਏ ਪੰਜ ਲੜਕੀਆਂ ਦੇ ਵਿਆਹ।
ਇਹ ਹਰ ਸਾਲ ਕਰਵਾਏ ਜਾਂਦੇ ਆ ਕਿ ਜਾਂ ਪਹਿਲੀ ਵਾਰ ਕਰਵਾਏ ਗਏ?
ਨਹੀਂ, ਅੱਜ ਐਤਕੀ ਤੇ ਪਹਿਲੀ ਵਾਰ ਕਰਾਏ ਆ। 19ਵਾਂ ਮੇਲਾ ਹੈ ਤੇ ਹੁਣ ਅੱਗੇ ਤੋਂ ਮਹਾਰਾਜ ਕਿਰਪਾ ਕਰੂਗਾ, ਫਿਰ ਵੱਧ ਤੋਂ ਵੱਧ ਕਰਾਂਗੇ।
ਕੀ ਕੀ ਦਿੱਤਾ ਗਿਆ ਇਹਦੇ ਵਿੱਚ ਲੜਕੀਆਂ ਨੂੰ? ਕੋਈ ਦਾਜ ਦਹੇਜ ਵੀ ਦਿੱਤਾ ਗਿਆ?
ਇਹ 'ਚ ਪੂਰਾ ਸਾਰਾ ਦਾਜ ਦਿੱਤਾ ਜੀ।
ਕੀ ਕੀ ਦਾਜ?
ਬੈੱਡ, ਪੇਟੀ, ਕੁਰਸੀਆਂ, ਮੇਜ਼, ਭਾਂਡੇ, ਪੰਜ ਬਿਸਤਰੇ, ਪੰਜ ਸੂਟ, ਪ੍ਰੈਸ, ਪੱਖਾ, ਮਸ਼ੀਨ, ਚੂੜਾ, ਕਲੀਰੇ, ਫੇਰੇ ਵਾਲਾ ਸੂਟ।
ਇਹ ਆਉਣ
ਜੀ, ਇਹ ਮੇਲਾ ਧੰਨ ਧੰਨ ਬਾਬਾ ਸਾਈਂ ਜੀ ਦੇ ਦੁਆਰ ਬੁੱਗੇ ਪਿੰਡ ਦੇ ਵਿੱਚ ਮਾਤਾ ਗੁਰਪ੍ਰੀਤ ਕੌਰ ਜੀ ਵੱਲੋਂ ਹਰੇਕ ਤਰ੍ਹਾਂ ਸਾਲਾਨਾ ਕਰਾਇਆ ਜਾਂਦਾ ਹੈ, ਜਿਹੜਾ ਕਿ 19ਵਾਂ ਸਾਲਾਨਾ ਮੇਲਾ ਵਾ ਇਸ ਵਾਰ ਜਿਹੜਾ ਹੋ ਰਿਹਾ ਹੈ। ਇੱਥੇ ਇਹਨਾਂ ਨੇ ਪੰਜ, ਦੇਖੋ ਜੀ, ਪੰਜ ਲੜਕੀਆਂ ਦੇ, ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ ਨੇ। ਮੈਂ ਕਹਿੰਦੀ ਹਾਂ ਕਿ ਇਹੋ ਜਿਹੇ ਉਪਰਾਲੇ ਸਾਨੂੰ ਸਾਰਿਆਂ ਨੂੰ ਕਰਨੇ ਚਾਹੀਦੇ ਆ। ਇਹਦੇ ਵਿੱਚ ਇਹਨਾਂ ਨੇ ਜੋ ਵੀ ਸਾਡੇ ਘਰ 'ਚ ਵਰਤਣ ਵਾਲੀ, ਲੜਕੀਆਂ ਦੇ ਵਰਤਣ ਵਾਲੀ ਚੀਜ਼ ਹੁੰਦੀ, ਮਸ਼ੀਨ ਤੋਂ ਲੈ ਕੇ ਪ੍ਰੈਸ ਤੋਂ ਲੈ ਕੇ ਬੈੱਡ ਤੱਕ ਸਭ ਕੁਝ ਦਿੱਤਾ ਹੈ ਜੀ।
ਤੇ ਕਿਸ ਤਰ੍ਹਾਂ ਸੰਗਤ ਦਾ ਕਿੰਨਾ ਕੁ ਸਹਿਯੋਗ ਰਿਹਾ ਇਹਦੇ ਵਿੱਚ ਤੇ ਸੰਗਤ ਕਿੰਨੀ ਕਿੰਨੀ ਦੂਰੋਂ ਆਈ ਆ ਇਸ ਤਰ੍ਹਾਂ?
ਸੰਗਤ ਦਾ ਬਹੁਤ ਉਤਸ਼ਾਹ ਵੇਖਣ ਨੂੰ ਮਿਲਿਆ ਜੀ। ਪਿੰਡ ਬੁੱਗਾ ਸਾਰਾ ਇੱਥੇ ਦੇਖਣ ਨੂੰ ਨਜ਼ਰ ਆ ਰਿਹਾ ਹੈ ਜੀ। ਹੋਰ ਵੀ ਬਹੁਤ ਦਾਨੀ ਸੱਜਣਾ ਵੱਲੋਂ ਵੀ ਇੱਥੇ ਸਹਿਯੋਗ ਦਿੱਤਾ ਗਿਆ ਹੈ ਜੀ।
ਇਹ ਧੀ ਦਾ ਦਾਨ ਕਹਿੰਦੇ ਬੜਾ ਵੱਡਾ ਦਾਨ ਹੈ, ਕੰਨਿਆ ਦਾਨ ਕਰਨਾ ਵਾ, ਤੇ ਹੋਰ ਵੀ ਸੰਸਥਾਵਾਂ ਨੂੰ ਜਾਂ ਹੋਰ ਵੀ ਧਰਮਾਂ ਦੇ ਲੋਕਾਂ ਨੂੰ ਚਾਹੀਦਾ ਵਾ ਕਿ ਕੁਛ ਕਰਨਾ ਚਾਹੀਦਾ, ਇਸ ਤਰ੍ਹਾਂ ਦੇ ਦਾਨ ਜਿਹੜੇ ਕਰਨੇ ਚਾਹੀਦੇ ਆ।
ਧੀ ਦਾ ਦਾਨ ਇੱਕ ਸਭ ਤੋਂ ਵੱਡਾ ਦਾਨ ਹੁੰਦਾ, ਜਿਹਨੂੰ ਕੰਨਿਆ ਦਾਨ ਕਹਿ ਦਿੰਦੇ ਹਾਂ ਆਪਾਂ। ਇਹ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹਰੇਕ ਸੰਸਥਾ ਦੇ ਵਿੱਚ ਵੀ ਇਹ ਵਿਆਹ ਜ਼ਰੂਰ ਕਰਨੇ ਚਾਹੀਦੇ ਆ, ਕਿਉਂਕਿ ਇਹਦੇ ਵਿੱਚ ਕਿਸੇ ਗਰੀਬ ਦੀ ਮਦਦ ਵੀ ਹੁੰਦੀ ਹੈ ਅਤੇ ਸਾਨੂੰ ਅਸੀਸ ਵੀ ਮਿਲਦੀ ਹੈ।
ਲੋਕਾਂ ਨੂੰ ਕੀ ਅਪੀਲ ਕਰਦੇ ਜੀ ਤੁਸੀਂ?
ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਸਾਨੂੰ ਵੱਧ ਚੜ੍ਹ ਕੇ ਇਹੋ ਜਿਹਾ ਸਹਿਯੋਗ ਕਰਨਾ ਚਾਹੀਦਾ ਵਾ, ਹਰੇਕ ਲੋੜਵੰਦ ਦੀ ਮਦਦ ਕਰਨੀ ਚਾਹੀਦੀ ਹੈ।
ਬੁੱਗਾ ਜੀ, ਬਾਬਾ ਸਾਈਂ ਜੀ ਲਖਦਾਤਾ ਪੀਰ ਜੀ ਦਾ ਦਰਬਾਰ ਹੈ ਜੀ। ਹਾਂਜੀ, ਜ਼ਿਲ੍ਹਾ ਤਰਨਤਾਰਨ ਹੈ ਜੀ। ਪੰਜ ਲੜਕੀਆਂ ਦੇ ਵਿਆਹ ਕਰਵਾਏ ਗਏ ਆ ਜੀ। ਇਹ ਵਿਆਹ ਜੀ ਗੱਦੀ ਨਸ਼ੀਨ ਬੀਬੀ ਗੁਰਪ੍ਰੀਤ ਕੌਰ ਜੀ ਵੱਲੋਂ ਕਰਵਾਏ ਗਏ ਆ ਜੀ। ਹਾਂਜੀ, 19ਵਾਂ ਸਾਲਾਨਾ ਸੱਭਿਆਚਾਰਕ ਮੇਲਾ ਵਾ ਜੀ। ਕੱਲ੍ਹ ਨੂੰ ਬਾਬਾ ਜੀ ਦੇ ਦਰਬਾਰ 'ਤੇ ਸੱਭਿਆਚਾਰਕ ਮੇਲੇ ਦਾ ਪ੍ਰੋਗਰਾਮ ਹੈ ਜੀ। ਅੱਜ ਪੰਜ ਲੜਕੀਆਂ ਦੇ ਵਿਆਹ ਕੀਤੇ ਗਏ ਆ ਜੀ। ਚਾਹ ਦਾ ਪ੍ਰਸ਼ਾਦੇ ਦਾ ਜੀ, ਹਾਂਜੀ, ਚਾਹ ਪਾਣੀ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ ਜੀ। ਲੋੜ ਅਨੁਸਾਰ ਲੜਕੀਆਂ ਨੂੰ ਘਰ ਦੇ ਵਿੱਚ ਜਿਹੜੀਆਂ ਘਰੇਲੂ ਵਸਤਾਂ ਵਾ, ਸਾਰਾ ਦਾਜ ਦਿੱਤਾ ਗਿਆ ਵਾ ਜੀ।
ਕਿੰਨਾ ਕੁ ਸਹਿਯੋਗ ਰਿਹਾ ਸੰਗਤਾਂ ਦਾ ਕਿ ਕਿਹੜੀ ਕਿਹੜੀ ਦੂਰੋਂ ਦੂਰੋਂ ਸੰਗਤਾਂ ਆਈਆਂ ਵਾ, ਕਿਸ ਤਰ੍ਹਾਂ ਦਾ ਰਿਹਾ ਮਾਹੌਲ?
ਹਾਂਜੀ, ਬਹੁਤ ਦੂਰਾਂ ਤੋਂ ਸੰਗਤਾਂ ਆਉਂਦੀਆਂ ਵਾ ਜੀ ਬਾਬਾ ਜੀ ਦੇ ਦਰਬਾਰ 'ਤੇ ਹਾਜ਼ਰੀ ਭਰਨ। ਇਲਾਕਾ ਨਿਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ। ਸਾਡਾ ਪਿੰਡ ਬੁੱਗਾ, ਹਾਂਜੀ, ਇਲਾਕਾ ਨਿਵਾਸੀ ਜਿੰਨੇ ਵੀ ਬੁੱਗਿਆਂ ਦੇ ਸਾਰੇ ਸਹਿਯੋਗ ਕਰਦੇ ਆ ਜੀ, ਬਾਬਾ ਜੀ ਦੀ ਹਾਜ਼ਰੀ ਭਰਦੇ ਆ ਜੀ।
ਤੇ ਇਹ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਲੜਕੀਆਂ ਦੇ ਵਿਆਹ ਕਰਨੇ ਚਾਹੀਦੇ ਆ, ਜਾਂ ਕੀ ਮਨ ਦੇ ਵਿੱਚ ਇੱਛਾ ਆਈ ਕੋਈ ਕਿ ਜਾਂ ਕਿਸੇ ਨੇ ਬਚਨ ਕੀਤੇ ਜੀ?
ਇਹ ਮੇਰੇ ਮਾਤਾ ਜੀ ਦੀ ਇੱਛਾ ਹੀ ਹੈ ਜੀ। ਉਹਨਾਂ ਦੀ ਇੱਛਾ ਸੀਗੀ ਵੀ ਲੜਕੀਆਂ ਦੇ ਵਿਆਹ ਕਰਵਾਏ ਜਾਣ ਜੀ। ਹਾਂਜੀ, ਉਹ ਬਾਬਾ ਸਾਈਂ ਜੀ ਦੇ ਦਰਬਾਰ 'ਤੇ ਗੱਦੀ ਨਸ਼ੀਨ ਹੈ ਜੀ ਅਤੇ ਬਾਬਾ ਜੀ ਦੇ ਦਰਬਾਰ 'ਤੇ ਹਾਜ਼ਰੀ ਭਰਦੇ ਆ ਅਤੇ ਉਹਨਾਂ ਦੇ ਐਤਕੀ ਮਨ ਦੀ ਇੱਛਾ ਸੀਗੀ ਵੀ ਬਾਬਾ ਜੀ ਦੇ ਦਰਬਾਰ 'ਤੇ ਪੰਜ ਲੜਕੀਆਂ ਦੇ ਵਿਆਹ ਕਰਵਾਏ ਜਾਣ।
ਅੱਗੇ ਵੀ ਕਰਵਾਓਗੇ ਕਿ ਜਾਂ ਬਸ ਇਸ ਸਾਲ ਹੀ ਕਰਵਾਏ ਜਾਣਗੇ?
ਨਹੀਂ ਬਾਬਾ ਜੀ, ਇਹ ਹਰੇਕ ਸਾਲ ਹੀ ਕਰਵਾਏ ਜਾਣਗੇ ਜੀ। ਵੱਧ ਤੋਂ ਵੱਧ ਇਹ ਐਤਕੀ ਪੰਜ ਆ ਜੀ, ਅਗਲੀ ਵਾਰ ਤੋਂ ਹੋ ਸਕਦਾ ਜੀ 11 ਹੋ ਜਾਣ। ਇਹ ਲੜਕੀਆਂ ਦੇ ਵਿਆਹ ਇਸੇ ਤਰ੍ਹਾਂ ਵੱਧਦੇ ਹੀ ਰਹਿਣੇ ਆ ਜੀ। ਬਾਬਾ ਜੀ ਦੀ ਕਿਰਪਾ ਰਹੀ ਅਤੇ ਜਿੱਦਾਂ ਬਾਬਾ ਜੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਦੇ ਆ ਜੀ ਅਤੇ ਅਸੀਂ ਸੇਵਾ ਨਿਭਾਈ ਜਾਣੀ ਆ ਜੀ। ਆਪਾਂ ਸੇਵਾ ਸ਼ੁਰੂ ਤੋਂ ਕਰਦੇ ਆ ਰਹੇ ਹਾਂ ਜੀ ਅਤੇ ਅੱਗੇ ਵੀ ਕਰਦੇ ਰਵਾਂਗੇ ਜੀ।